ਪੰਜਾਬੀ ਗਾਇਕ ਆਰ ਨੇਤ ਦੇ ਫੈਨਾਂ ਨੂੰ ਪਹਿਲਾਂ ਗੰਦੇ ਪਾਣੀ ਵਿੱਚੋਂ ਲੰਘ ਕੇ ਫੇਰ ਗਾਇਕ ਆਰ ਨੇਤ ਦੇ ਘਰੇ ਜਾਣਾ ਪੈਂਦਾ ਹੈ। ਇਸ ਗੰਦੇ ਪਾਣੀ ਤੋਂ ਆਰ ਨੇਤ ਅਤੇ ਉਸ ਦਾ ਪਿੰਡ ਵੀ ਬਹੁਤ ਦੁਖੀ ਹੈ। ਅਫਸਰ ਇਸ ਗੰਦੇ ਪਾਣੀ ਦੇ ਨਿਕਾਸ ਦਾ ਕੋਈ ਉਪਰਾਲਾ ਨਹੀਂ ਕਰ ਰਹੇ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ, ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਦੋਸਤੋ, ਇਹ ਤਸਵੀਰਾਂ ਗਾਇਕ ਆਰ ਨੇਤ ਦੇ ਪਿੰਡ ਧਰਮਪੁਰਾ ਰੋਡ ਬਰੇਟਾ ਦੀਆਂ ਨੇ ਤੇ ਸੜਕ ਤੇ ਬਣੇ ਸੀਵਰੇਜ ਦੇ ਗੰਦੇ ਪਾਣੀ ਦੇ ਇਸ ਛੱਪੜ ਤੋਂ ਆਰ ਨੇਤ ਦਾ ਪਿੰਡ ਤਿੰਨ ਕਿਲੋਮੀਟਰ ਦੀ ਦੂਰੀ ਤੇ ਹੈ ਤੇ ਆਪਣੇ ਪਿੰਡ ਜਾਣ ਸਮੇਂ ਗਾਇਕ ਵੀ ਅਤੇ ਉਸ ਨੂੰ ਮਿਲਣ ਆਉਣ ਵਾਲੇ ਉਸ ਦੇ ਫੈਨ ਵੀ ਇਸ ਸੀਵਰੇਜ ਦੇ ਗੰਦੇ ਪਾਣੀ ਵਿੱਚੋਂ ਲੰਘਦੇ ਨੇ। ਇਸ ਸਮੱਸਿਆ ਨਾਲ ਜੂਝ ਰਹੇ ਲੋਕਾਂ ਨੇ ਦੱਸਿਆ ਕਿ ਇਹ ਬਰੇਟਾ ਦੇ ਵਾਰਡ ਨੰਬਰ ਨੌਂ ਧਰਮਪੁਰਾ ਰੋਡ ਦਾ ਏਰੀਆ ਹੈ ਤੇ ਕਾਫੀ ਸਮੇਂ ਤੋਂ ਸੀਵਰੇਜ ਲੀਕੇਜ ਹੋਣ ਕਾਰਨ ਸੜਕ ਨੇ ਛੱਪੜ ਦਾ ਰੂਪ ਧਾਰਿਆ ਹੋਇਆ ਹੈ, ਜਿਸ ਕਾਰਨ ਪ੍ਰਧਾਨ ਮੰਤਰੀ ਸੜਕ ਯੋਜਨਾ ਅਧੀਨ ਬਣੀ ਇਹ ਸੜਕ ਵੀ ਥਾਂ-ਥਾਂ ਤੋਂ ਟੁੱਟਣੀ ਸ਼ੁਰੂ ਹੋ ਗਈ ਹੈ। ਦੱਸ ਦਈਏ ਕਿ ਇੱਥੋਂ ਥੋੜੀ ਦੂਰੀ ਤੇ ਪਿੰਡ ਸੈਦੇਵਾਲਾ ਵਿਖੇ ਇਤਿਹਾਸਕ ਸਥਾਨ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਜਾਣ ਵਾਲੀ ਸੰਗਤ ਨੂੰ ਵੀ ਇੱਥੋਂ ਹੀ ਲੰਘਣਾ ਪੈਂਦਾ ਹੈ। ਅੱਜ ਲੋਕਾਂ ਨੇ ਅਫਸਰਸ਼ਾਹੀ ਖਿਲਾਫ ਨਾਅਰੇਬਾਜ਼ੀ ਕਰਦਿਆਂ ਇਸ ਸਮੱਸਿਆ ਦੇ ਹੱਲ ਦੀ ਮੰਗ ਕੀਤੀ ਹੈ। ਸੁਣੋ ਇਸ ਸਮੱਸਿਆ ਦੇ ਨਾਲ ਜੂਝ ਰਹੇ ਲੋਕਾਂ ਦਾ ਕੀ ਕਹਿਣਾ ਹੈ।
ਇਹ ਸਾਰਾ ਇੱਥੋਂ ਜੀ ਡੇਢ ਕੁ ਕਿਲੋਮੀਟਰ ਆਰ ਨੇਤ ਤੇ ਪ੍ਰਸਿੱਧ ਗਾਇਕ ਦਾ ਮੰਨ ਲਓ ਪਿੰਡ ਹੈ।
ਧਨਪੁਰਾ।
ਹਜ਼ਾਰਾਂ ਧਨਪੁਰਾ, ਹਜ਼ਾਰਾਂ ਪ੍ਰਸ਼ਾਸਕ ਜਾਂਦੇ ਨੇ ਇੱਥੋਂ ਮਿਲਣ ਵਾਸਤੇ ਤੇ ਲੰਘਦੇ ਨੇ ਇੱਥੋਂ ਦੀ ਚਿੱਕੜ ਰਾਹੀਂ। ਤੇ ਅੱਗੇ ਇਤਿਹਾਸਕ ਗੁਰਦੁਆਰਾ ਜੀ ਸੈਦੇ ਵਾਲਾ ਮੰਜੀ ਸਾਹਿਬ ਜੀ, ਉੱਥੇ ਲੱਖਾਂ ਸ਼ਰਧਾਲੂ ਆਏ ਸੋਮਵਾਰ ਜਾਂਦੇ ਨੇ ਜੀ। ਬਹੁਤ ਪਰੇਸ਼ਾਨੀ ਆਉਂਦੀ, ਉਹਨਾਂ ਦੇ ਗਿੱਟੇ ਲਿਬੜਦੇ ਨੇ। ਉੱਥੇ ਅਸੀਂ ਤਬਾਹ ਹੁੰਦੇ ਆ, ਰਾਸਤੇ 'ਚ ਮੇਰਾ ਮਕਾਨ ਆਉਂਦਾ ਜੀ, ਵੀ ਅਸੀਂ ਲਿਬੜ ਗਏ, ਇੱਥੇ ਬੁੜੀਆਂ ਡਿੱਗਦੀਆਂ ਨੇ, ਇੱਕ ਬੁੜੀ ਦੀ ਲੱਤ ਚੂਲਾ ਟੁੱਟ ਗਿਆ ਸੀ, ਡਿੱਗ ਗਏ ਵਿੱਚ। ਪਰ ਕੋਈ ਨਹੀਂ ਸੁਣਦਾ ਇਹਨੂੰ, ਕੋਈ ਮੰਨ ਲਓ ਜਮੀ ਇਹਦੀ ਇੱਕ ਵੀ ਇੱਕ ਪਰਸੈਂਟ ਕੋਈ ਸਾਡੀ ਸੁਣਦਾ ਨਹੀਂ ਗੱਲ ਜੀ।
ਕਿੰਨੇ ਟਾਈਮ ਤੋਂ ਪਰੇਸ਼ਾਨੀ ਆ ਰਹੀ ਹੈ ਜੀ?
ਇਹ ਤਾਂ ਪਰੇਸ਼ਾਨੀ ਸਾਨੂੰ ਜੀ ਘੱਟੋ ਘੱਟ ਅੱਠ ਦਸ ਸਾਲਾਂ ਤੋਂ ਆ ਰਹੀ ਹੈ ਜੀ, ਕੋਈ ਵੀ ਸਰਕਾਰ ਨਹੀਂ ਸੁਣਦੀ। ਪਤਾ ਨਹੀਂ ਕੀ ਗੱਲ ਹੈ। ਵੋਟਾਂ ਲੈ ਜਾਂਦੇ ਨੇ ਮੂਹਰਲੇ ਆ ਕੇ, ਜਿਹੜੇ ਆਪਣੇ ਪਿੰਡ 'ਚ ਤੁਰੇ ਫਿਰਦੇ ਨੇ, ਤੇ ਅਸੀਂ ਕਰਾ ਦਾਂਗੇ, ਕਰਾ ਦਾਂਗੇ, ਮਗਰੋਂ ਤੂੰ ਕੌਣ ਮੈਂ ਕੌਣ, ਸਾਰੇ ਕਿਤੇ ਇਹੀ ਹਾਲ ਹੈ ਜੀ। ਇਹ ਤਾਂ ਸਾਡਾ ਸਮੱਸਿਆ ਬਹੁਤ ਸਾਲਾਂ ਤੋਂ ਆ ਰਹੀ ਹੈ, ਕੋਈ ਨਹੀਂ ਸੁਣਦਾ ਜੀ, ਕੀ ਕਰੀਏ।
ਤੁਹਾਡੇ ਵੱਲੋਂ ਇਹ ਸਮੱਸਿਆ ਜੀ ਵਿਧਾਇਕ ਜਾਂ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਦੇ ਧਿਆਨ ਚ ਲਿਆਂਦੀ ਗਈ?
ਬਹੁਤ ਵਾਰੀ ਜੀ, ਬਹੁਤ ਵਾਰੀ। ਇੱਥੇ ਛੋਟੀ ਜਿਹੀ ਗੱਡੀ ਆ ਕੇ ਜੀ ਇੱਥੇ ਸੀਵਰੇਜ ਥੋੜਾ ਜਿਹਾ ਖੋਲ ਜਾਂਦੇ ਨੇ, ਉਹ ਵੀ ਇੱਥੇ ਦੋ ਦੋ ਤਿੰਨ ਤਿੰਨ ਘੰਟੇ ਟਾਹਲੀ ਥੱਲੇ ਬੈਠ ਕੇ ਵਾਪਸ ਮੁੜ ਜਾਂਦੇ ਨੇ। ਜੇ ਪੁੱਛੀ ਉਹਨਾਂ ਨੂੰ ਵੀ ਜੀ ਕਿਵੇਂ ਕੀ ਹੱਲ ਹੈ ਜੀ ਇਹਦਾ, ਇਹ ਜੇ ਥੱਲੋਂ ਬਲੌਕ ਹੋ ਗਿਆ, ਅਸੀਂ ਕੁਝ ਨਹੀਂ ਕਰ ਸਕਦੇ ਫਲਾਣਾ, ਬਸ ਮੁੜ ਕੇ ਕੋਈ ਨਹੀਂ ਆਉਂਦਾ ਉਰੇ ਦੋ ਦੋ ਮਹੀਨੇ ਜੀ। ਆਹ ਹੁਣ ਇੱਧਰ ਚਿੱਕੜ ਤੁਸੀਂ ਮਾੜਾ ਜਿਹਾ ਵੀਡੀਓ ਬਣਾ ਲਿਓ, ਇੰਨਾ ਜ਼ਿਆਦਾ ਬੁਰਾ ਹਾਲ ਹੈ ਜੀ, ਲੱਖ ਲੱਖ ਪਾਣੀ ਆਉਂਦਾ ਜੀ। ਮੋਟਰਸਾਈਕਲ ਦਾ ਮੋਟਰਸਾਈਕਲ ਬੰਦਾ ਆਮ ਤਾਂ ਇੱਧਰ ਸਕੂਲ, ਇੱਕ ਸਕੂਲ ਹੈ ਜੀ, ਇੱਥੋਂ ਦੀ ਬੱਸ ਦੇ ਬੱਚੇ ਸਕੂਲ ਜਾਂਦੇ ਨੇ ਜੀ, ਉਹਨਾਂ ਦਾ ਸਕੂਲ ਜਾਣਾ ਬੰਦ ਹੋ ਰਿਹਾ ਜੀ, ਕਿਉਂਕਿ ਜਿਹੜੇ ਕੁਝ ਮਜ਼ਦੂਰ ਘਰ ਨੇ ਉਹਨਾਂ ਕੋਲੇ ਵਿਚਾਰਿਆਂ ਕੋਲੇ ਕੋਈ ਸਾਧਨ ਨਹੀਂ ਹੈਗਾ ਛੱਡਣ ਵਾਸਤੇ, ਉਹਨਾਂ ਨੇ ਬੱਚੇ ਪੜ੍ਹਨੋਂ ਹਟਾ ਲਏ।
ਕੀ ਮੰਗ ਹੈ ਹੁਣ ਤੁਹਾਡੀ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਤਾਂ ਇਹੀ ਮੰਗ ਹੈ ਜੀ ਵੀ ਇਹ ਇਹਦਾ ਕੋਈ ਮਸਲਾ ਹੱਲ ਕਰੋ, ਜਾਂ ਇਹਦਾ ਇੱਧਰ ਨਾਲ ਹੈ ਜੀ ਸਾਰੀ ਅੱਧਾ ਕੁ ਕਿਲੋਮੀਟਰ ਹੈ, ਉਹਦੇ ਵਿੱਚ ਪਾਣੀ ਡੇਗ ਦਿਓ ਜੀ ਇਹ ਬਸਤੀ ਦਾ ਸਾਡੀ ਦਾ।
ਇੱਧਰ ਤਾਂ ਪਾਣੀ ਹੀ ਨਹੀਂ ਜਾਂਦਾ ਸਾਡੇ ਜੀ ਕਿਸੇ ਵੀ ਕੋਲ। ਸੀਵਰੇਜ ਪਾਤਾ ਜੀ, ਸੀਵਰੇਜ ਬੰਦ ਹੈ, ਬਿੱਲ ਲਈ ਜਾਂਦੇ ਨੇ ਬਸ। ਫਿਰ ਤੂੰ ਕੌਣ ਤੇ ਮੈਂ ਕੌਣ, ਕੁਛ ਨਹੀਂ ਮੰਨ ਲਓ ਸਾਡਾ ਬਣ ਰਿਹਾ, ਕੁਛ ਵੀ ਨਹੀਂ, ਕੋਈ ਸੁਣ ਨਹੀਂ ਰਹੇ ਜੀ ਕੋਈ ਵੀ।
ਮੇਰਾ ਨਾਮ ਰਾਮ ਲਾਲ ਹੈ ਜੀ। ਧਨਪੁਰਾ ਰੋਡ ਤੇ ਮੈਂ ਇਹ ਫੈਕਟਰੀ ਹੈ ਫੀਡ ਦੀ। ਅਕਸਰ ਇਸ ਰੋਡ ਤੋਂ ਮੈਂ ਦੋ ਤਿੰਨ ਵਾਰੀ ਰੋਜ਼ ਗੁਜ਼ਰਦਾ। ਇਹ ਸੜਕ ਪੰਜ ਛੇ ਸਾਲ ਪਹਿਲਾਂ ਮੰਡੀ ਬੋਰਡ ਨੇ ਪ੍ਰਧਾਨ ਮੰਤਰੀ ਯੋਜਨਾ ਅਧੀਨ ਬਣੀ ਸੀ। ਇਹਦੇ ਉੱਤੇ ਸੀਵਰੇਜ ਪਿਆ ਹੋਇਆ, ਸੀਵਰੇਜ ਲਗਭਗ ਇਹਦਾ ਲੀਕ ਹੀ ਹੁੰਦਾ ਹੈ। ਦੋ ਤਿੰਨ ਵਾਰ ਐਕਸ਼ਨ ਸੀਵਰੇਜ ਬੋਰਡ ਨੂੰ ਕਹਿ ਕੇ ਸੀਵਰੇਜ ਠੀਕ ਕਰਵਾਇਆ, ਠੀਕ ਹੋ ਜਾਂਦਾ, ਪੰਦਰਾਂ ਵੀਹ ਦਿਨਾਂ ਬਾਅਦ ਫੇਰ ਇਹ ਦੁਬਾਰਾ ਲੀਕ ਹੋ ਜਾਂਦਾ ਹੈ। ਇਹਦੀ ਕੋਈ ਸਹੀ ਤਰੀਕੇ ਨਾਲ ਇਹਦੀ ਸਫਾਈ ਨਹੀਂ ਕਰਦੇ ਜਾਂ ਕੀ ਨਹੀਂ ਇਹਦਾ ਤਰੀਕਾ। ਇਹ ਸੀਵਰੇਜ ਇੱਥੋਂ ਸਕੂਲ ਦੇ ਬੱਚੇ ਨੇ, ਬਸਤੀਆਂ ਪੈਂਦੀਆਂ, ਬੱਚੇ ਚੀਕੜ ਦੇ ਵਿੱਚ ਦੀ ਜਾਂਦੇ ਨੇ, ਬਿਮਾਰੀਆਂ ਉਹਨਾਂ ਨੂੰ ਲੱਗਦੀਆਂ, ਘਰਾਂ ਦੇ ਵਿੱਚ ਕੀੜੇ ਮਕੌੜੇ ਜ਼ਹਿਰੀਲੇ ਇਸ ਸੀਵਰੇਜ ਲੀਕ ਕਰਕੇ ਬਣੇ ਨੇ। ਮੰਡੀ ਬੋਰਡ ਨੂੰ ਐਕਸ਼ਨ ਨੂੰ ਸੜਕ ਵਾਸਤੇ ਦੋ ਤਿੰਨ ਵਾਰੀ ਕਿਹਾ ਸੀ, ਉਹਨਾਂ ਨੇ ਪਹਿਲਾਂ ਇਹ ਰਿਪੇਅਰ ਕਰਵਾਤੀ, ਪਰ ਹੁਣ ਦੁਬਾਰਾ ਜਦੋਂ ਮੈਂ ਦਸ ਪੰਦਰਾਂ ਦਿਨ ਪਹਿਲਾਂ ਐਕਸ਼ਨ ਬੋਰਡ ਨਾਲ ਗੱਲ, ਉਹ ਕਹਿੰਦੇ ਵੀ ਹੁਣ ਸਾਡੇ ਇਹ ਪੈਨਲ 'ਚ ਨਹੀਂ ਰਹੀ, ਹੁਣ ਇਹ ਨਿਕਲ ਗਈ, ਅਸੀਂ ਹੋਰ ਫੰਡ ਮੰਗਾਵਾਂਗੇ। ਉਹਨਾਂ ਨੂੰ ਸਿਰਫ ਜਿਹੜੇ ਅਫਸਰਾਂ ਨੂੰ ਫੰਡਾਂ ਦੀ ਲੋੜ ਹੈ ਕਿ ਤਾਂ ਉਹ ਕਮਿਸ਼ਨ ਖਾ ਸਕਣ ਵਿੱਚੋਂ, ਨਾ ਕਿ ਲੋਕਾਂ ਦੀ ਸਮੱਸਿਆ ਕੋਈ ਸੋਚਦੇ ਨੇ ਵੀ ਇਹਨੂੰ ਕੋਈ ਆਰਜੀ ਇਹਦਾ ਟੈਂਪਰੇਰੀ ਰਿਪੇਅਰ ਕਰਵਾ ਕੇ ਲੋਕਾਂ ਦੀ ਸਮੱਸਿਆ ਹੱਲ ਕਰ ਦੇਣ। ਸੀਵਰੇਜ ਬੋਰਡ ਦਾ ਐਕਸ਼ਨ ਐਸਡੀਓ ਨਾਲ ਗੱਲ ਕੀਤੀ, ਉਹ ਕਹਿੰਦੇ ਸਾਡੀ ਬਦਲੀ ਹੋ ਗਈ। ਇਹ ਤੋਂ ਅੱਕ ਕੇ ਇੱਕ ਦਿਨ ਮੈਂ ਚੇਅਰਮੈਨ ਆਹਲੂਵਾਲੀਆ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਵੀ ਗੌਰ ਕਰਕੇ ਇਹਨੂੰ ਸਾਫ਼ ਕਰਵਾਤਾ, ਫਿਰ ਦਸ ਦਿਨਾਂ ਬਾਅਦ ਫੇਰ ਇਹ ਲੀਕ ਹੋ ਗਿਆ। ਹੁਣ ਇਹ ਤੇ ਲਗਭਗ ਪੰਜ ਸੌ ਫੁੱਟ ਸੜਕ ਹੈ ਇਹਦੀ, ਇਹਦੇ ਉੱਤੇ ਤਿੰਨ ਤਿੰਨ ਫੁੱਟ ਪਾਣੀ ਖੜਾ ਹੈ, ਲੋਕਾਂ ਨੂੰ ਕਦੋਂ ਵੀ ਜਾਨੀ ਨੁਕਸਾਨ ਹੋ ਸਕਦਾ ਹੈ। ਇਹ ਜਾਨੀ ਨੁਕਸਾਨ ਜਿਹੜਾ ਇਹਦੇ ਵਿੱਚ ਮਿਊਨਿਸਪਲ ਕਮੇਟੀ ਵੀ ਹਿੱਸੇਦਾਰ ਹੈ, ਉਹ ਵੀ ਕੋਈ ਗੌਰ ਨਹੀਂ ਕਰ ਰਹੀ। ਇਸ ਕਰਕੇ ਰਿਕੁਐਸਟ ਹੈ, ਸਰਕਾਰ ਦੇ ਨਾਂ ਦੀ ਕੋਈ ਚੀਜ਼ ਇੱਥੇ ਹੈ ਨਹੀਂ, ਨਾ ਕੋਈ ਬਦਲਾਅ ਹੈ।
ਨਹੀਂ, ਸਰਕਾਰ ਦਾ ਰਾਮਾ ਜੀ ਕਹਿੰਦੀ ਵੀ ਵਿਕਾਸ ਬਹੁਤ ਕਰ ਰਹੇ ਹਾਂ ਅਸੀਂ ਪੂਰੇ ਪੰਜਾਬ 'ਚ।
ਦੇਖੋ ਜੀ, ਪੰਜਾਬ ਵਿੱਚ ਤਾਂ ਵਿਕਾਸ ਹੈ ਨਹੀਂ ਕੋਈ, ਦਿੱਲੀ ਜਾਂ ਕਿਤੇ ਬਾਹਰ ਜਾਂ ਕਿਤੇ ਵੋਟਾਂ ਮੰਗਣ ਵਾਸਤੇ ਗੱਲਾਂ ਕਰਦੇ ਉਹਨਾਂ ਗੱਲ ਅਲੱਗ ਹੈ, ਪਰ ਜੇ ਵਿਕਾਸ ਦੇਖਣਾ ਹੈ ਅਸੀਂ ਮੁੱਖ ਮੰਤਰੀ ਪੰਜਾਬ ਨੂੰ, ਇੱਥੋਂ ਦੇ ਐਮਐਲਏ ਨੂੰ ਬੇਨਤੀ ਕਰਦੇ ਹਾਂ ਕਿ ਧਨਪੁਰਾ ਰੋਡ ਤੇ ਆ ਕੇ ਦਸ ਮਿੰਟ ਉਹ ਖੜ੍ਹ ਜਾਣ। ਜਿਹੜੇ ਲੋਕ ਸਾਰਾ ਦਿਨ ਇੱਥੇ ਦਿਨ ਰਾਤ ਗੁਜ਼ਾਰਦੇ ਨੇ ਉਹ ਸਿਰਫ ਖੜ੍ਹ ਕੇ ਦੇਖ ਲੈਣ, ਜੇ ਖੜ੍ਹ ਸਕਣ ਤਾਂ ਅਸੀਂ ਉਹਨਾਂ ਦੇ ਰਿਣੀ ਹੋਵਾਂਗੇ ਇਸ ਗੱਲ ਦੇ।
ਕਿੰਨੀ ਕੁ ਆਵਾਜਾਈ ਰਹਿੰਦੀ ਹੈ ਜੀ ਸੜਕ ਤੇ?
ਇਸ ਰੋਡ ਤੇ ਹਜ਼ਾਰਾਂ ਗੱਡੀਆਂ ਰੋਜ਼ ਗੁਜ਼ਰਦੀਆਂ ਨੇ। ਇੱਥੇ ਅੰਦਰ ਗੁਰਦੁਆਰਾ ਸਾਹਿਬ ਪੈਂਦਾ ਹੈ, ਸੈਦੇ ਵਾਲਾ ਸਾਹਿਬ, ਬਹੁਤ ਪਿੰਡ ਵੱਡੇ ਪਿੰਡ ਨੇ, ਲੋਕਾਂ ਦੀ ਆਵਾਜਾਈ ਹਜ਼ਾਰਾਂ ਤੋਂ ਉੱਪਰ ਟ੍ਰੈਫਿਕ ਇੱਥੇ ਟੱਪਦਾ, ਪੰਦਰਾਂ ਵੀਹ ਪਿੰਡ ਪੈਂਦੇ ਨੇ, ਬੋਹਾ ਰਤੀਆਂ ਨੂੰ ਮੇਨ ਸੜਕ ਇਹੀ ਪੈਂਦੀ ਹੈ।
ਅਹ ਕਹਿੰਦੇ ਆਰਨੇ ਦਾ ਪਿੰਡ ਵੀ ਨਾਲ ਲੱਗਮਾ ਜੀ ਦੋ ਕਿਲੋਮੀਟਰ ਤੇ, ਵੀ ਉਹ ਇਸ ਸੜਕ ਰਾਹੀਂ ਜਾਂਦਾ ਜੀ ਉਹ ਪਿੰਡ।
ਬਿਲਕੁਲ ਦੋ ਤਿੰਨ ਕਿਲੋਮੀਟਰ ਤੇ ਵਧੀਆ, ਬਿਲਕੁਲ ਇਸੇ ਸੜਕ ਤੇ ਜਾਂਦਾ ਹੈ। ਇੰਟਰਨੈਸ਼ਨਲ ਗਾਇਕ ਹੈ ਸਾਡਾ ਪੰਜਾਬ ਦਾ, ਨਾਂ ਉੱਚਾ ਕੀਤਾ ਸਾਡੇ ਪਿੰਡ ਦਾ, ਪਰ ਉਹਨੂੰ ਵੀ ਇਸ ਚੀਕ ਵਿੱਚ ਦੀ ਟੱਪਣਾ ਪੈਂਦਾ।
ਕੀ ਮੰਗ ਹੈ ਜੀ ਤੁਹਾਡੀ ਹੁਣ ਸਰਕਾਰ ਤੋਂ?
ਮੰਗ ਇਹੀ ਹੈ ਵੀ ਇਹਨੂੰ ਵੀ ਕਿਸੇ ਤਰੀਕੇ ਨਾਲ ਕੋਈ ਫੰਡ ਐਕਸਟਰਾ ਦੇਣ, ਕੁਝ ਵੀ ਕਰਨ। ਪਹਿਲਾਂ ਤਾਂ ਕੋਈ ਅਫਸਰ, ਐਕਸ਼ਨ ਲੈਵਲ ਦਾ ਅਫਸਰ ਇਹਦਾ ਮੌਕਾ ਹੀ ਨਹੀਂ ਦੇਖਿਆ, ਨਾ ਮੰਡੀ ਬੋਰਡ ਨੇ ਨਾ ਸੀਵਰੇਜ ਬੋਰਡ ਨੇ। ਮੌਕਾ ਦੇਖ ਕੇ ਤਾਂ ਮੌਕੇ ਤੇ ਹੱਲ ਕੀਤਾ ਜਾਵੇ ਐਮਰਜੈਂਸੀ।